ਸਵੇਰੇ ਇਹਨਾਂ ਦਾ 5 ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਦੋਂ ਬਾਅਦ ਚ ਸੁਣ ਚਾਈਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਐ ਆਪਾਂ ਪੈਸੇ ਪੈਸੇ ਕਰੀਏ ਜੀ ਜੀ ਜਮੀਨ ਨੌਕਰੋ ਮੇਰੇ ਜਮੀਨ ਨੌਕਰੋ ਇਹ ਰਜਿੰਦਰ ਕੌਰ ਸੀ ਜਿਹਨਾਂ ਰਾਤ ਨੂੰ ਹਿੰਸਾ ਦੀ ਕਰਨ ਵਾਲੀ ਤੇ ਇਸਦੀ ਨੂੰ ਸੀ ਸਰਬਜੀਤ ਕੌਰ ਜਿਸਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦਿੱਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਇੱਕ ਵਾਰ ਫਿਰ ਤੋਂ ਇਨਸਾਨੀਅਤ ਸ਼ਰਮਸਾਰ ਹੋਈ ਐ ਨਾਪਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਨਾਬਾ ਦੇ ਪਿੰਡ ਦੰਦਰਾਲਾ ਢਿੰਡਸਾ ਚ ਘਰ ਦੇ ਕਲੇਸ਼ ਅਤੇ ਜ਼ਮੀਨ ਦੀ ਲਾਲਚ ਦੇ ਵਿੱਚ ਨੂੰ ਵੱਲੋਂ ਆਪਣੀ ਸੱਸ ਦਾ ਜ਼ਹਿਰੀਲੀ ਚੀਜ਼ ਪਿਲਾ ਕੇ ਕਤਲ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਜਦ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚਦਾ ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਮ੍ਰਿਤਕਾ ਦੀ ਪਛਾਣ ਰਜਿੰਦਰ ਕੌਰ ਵਜੋਂ ਹੋਈ ਹੈ ਜਿਸ ਦੀ ਉਮਰ 65 ਸਾਲ ਦੱਸੀ ਜਾ ਰਹੀ ਹੈ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਨੂੰ ਸਰਬਜੀਤ ਕੌਰ ਪਿਛਲੇ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੀ ਸੀ ਜਿਸ ਨੂੰ ਕਈ ਵਾਰ ਸਮਝਾਇਆ ਵੀ ਗਿਆ ਪਰ ਉਹ ਨਾ ਮੰਨੀ ਜਿਸ ਤੋਂ ਬਾਅਦ ਉਸ ਵੱਲੋਂ ਇਹ ਕਾਰਾ ਕੀਤਾ ਗਿਆ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਨੂ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਕਹਿਣ ਮੁਤਾਬਕ ਤਾਂ ਐਵੇਂ ਹੋ ਗਿਆ ਵੀ ਨੂ ਨੇ ਸੱਸ ਮਾਰਤੀ ਨਾ ਮੇਰੇ ਪਿੰਡੂ ਜੀ ਦੇ ਵੀ ਜਦ ਰੋਗ ਦਾ ਸੀ ਉਹ ਹਾਂਜੀ ਉਹਦੇ ਲਤਮਾਰ ਕੇ ਸਿੜਤਾ ਉਹ ਚਾਹ ਉਹ ਮੜਾ ਕੀ ਨਾ ਹੈ ਨਰਪਾਲ ਸਿੰਘ ਅੱਛਾ ਫਿਰ ਉਹਨੇ ਫਿਰ ਬਹੁਤ ਅਤਿਕਤ ਫੜ ਲਈ ਅੱਛਾ ਜੀ ਚਾਹ ਬੈਂਦੇ ਦੀ ਵਿੱਚ ਘੋਲ ਕੇ ਜਾਂਦੀ ਪੀ ਪੀ ਧੱਕੇ ਨਾਲ ਪੀਤੀ ਅੱਛਾ ਜੀ ਤੇ ਸਰਵਜੀਤ ਕੋਲ ਦਾ ਆਪਣੇ ਘਰ ਵਾਲੇ ਨਾਲ ਵਿਹਾਰ ਕਿ ਹੋ ਜਾ ਉਹਦਾ ਵੀ ਮੜਾ ਹੀ ਹੈ ਅੱਛਾ ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ 2 ਕਿੰਨੀ ਕੁ ਉਮਰ ਦਾ 19 ਸਾਲ ਦਾ ਫਿਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਵੀ ਹੁਣ ਤੱਕਰ ਸੱਸ ਨੂੰ ਵੀ ਲੜਾਈ ਚੱਲੀ ਜਾਂਦੀ ਹੈ ਉਹਦੇ ਤੋਂ ਬਾਅਦ ਦੀ ਚੱਲਦੀ ਹੈ ਅੱਛਾ ਜੀ ਮੁੱਖ ਕਾਰਨ ਕੀ ਆ ਕਲੇਸ਼ ਤੋਂ ਬਿਨਾਂ ਕੋਈ ਹੋਰ ਗੱਲ ਆ ਹੋਰ ਤਾਂ ਕੋਈ ਨਹੀਂ ਝਗੜਾ ਕੋਈ ਨਾ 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 ਸਿਰਫ ਆਪਸੀ ਕਲੇਸ਼ ਕਰਕੇ ਦਵਾਈ ਪਲਾਤੀ ਹਾਂ ਜੀ ਆਪਾਂ ਇਸ ਪੈਸੇ ਪੈਸੇ ਕਰੀਏ ਦੀ ਦੀ ਜ਼ਮੀਨ ਨਾ ਕਰੋ ਮੇਰੇ ਜ਼ਮੀਨ ਨਾ ਕਰੋ ਮਤਲਬ ਕਿ ਇਹ ਗੱਲ ਆ ਸਹੀ ਕਦੋਂ ਦੀ ਘਟਨਾ ਹੈ ਇਹ ਕੱਲ ਦੀ ਹੈ ਕਿੰਨੇ ਕੁ ਵਜੇ ਛੇ ਮੇਰੇ ਕੋਲ ਫੋਨ ਗਿਆ ਜੀ 7 ਵਜੇ ਸ਼ਾਮ 6:30 ਵਜੇ ਪਈ ਹੈ अच्छा ये। ਇਹ ਜਿਹੜੀ ਜੀ ਉਹਦੇ ਹਸਪਤਾਲ ਪਹੁੰਚਿਆ ਕਿ ਮੇਰੇ ਹਸਪਤਾਲ ਤਾਂ ਜੀ ਫਿਰ ਉਹ ਪੰਮਾ ਲੈ ਕੇ ਆਇਆ ਜੀ ਮੁੰਡਾ ਮੰਡੀ ਉਹਨਾਂ ਦਾ। ਜਿਹੜਾ ਮੁੰਡਾ ਹੈ ਜਿਹੜੀ ਕੁੜੀ ਨੇ ਹਾਂ ਉਹ ਮਾਰਿਆ ਹੈ ਆਪਣੇ ਸਾਸ ਨੂੰ ਉਹਦੇ ਘਰ ਵਾਲੇ ਦਾ ਕੀ ਪੱਖਾ ਉਹ ਕਿਹਦੇ ਵੱਲ ਆ ਉਹ ਇੱਧਰ ਆ ਜੀ। ਅੱਛਾ ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ। ਹਾਂ ਜੀ। ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ। ਉਹ ਮੁੰਡਾ ਹਾਂ ਜੀ ਉਹ ਤਾਂ ਪਾਗਲ ਕਰਿਆ ਬੈ ਜੀ ਦਾਰੂ ਪੀਂਜਲਦੀ ਸੀ। अच्छा ਆਪਣੇ ਘਰ ਵਾਲੇ ਨੇ ਹੂੰ ਪਿੱਛੋਂ ਕਿੱਥੋਂ ਪਿੰਡ ਦੀ ਆਹੋ ਢੋਪਲ ਖੜੀ ਦੀ ਕੋਈ ਮੰਗ ਕਰਦੇ ਹੋ ਤੁਸੀਂ ਤੁਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਹੈ ਕਾਰਵਾਈ ਹੋਣੀ ਚਾਹੀਦੀ ਹੈ। ਹੋ ਸਟਾਟਮ ਹੋ ਗਿਆ ਹੁਣ ਹੁਣ ਹੋਰ ਕੋਈ ਬੰਦਾ ਹੈ ਇਹ ਸੁਗਨਾਮ ਹੈ ਤੁਹਾਡਾ ਮੇਰਾ ਨਾਮ ਹੈ ਬਲਬੀਰ ਸਿੰਘ ਕਿਹੜਾ ਪਿੰਡ ਆ ਜੀ ਪਿੰਡ ਬਾਠਾ ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜਿਨਾਂ ਹੀ ਡੱਥ ਹੋਈ ਆ ਮੇਰੀ ਭੈਣ ਲਾਦੀ ਕੀ ਗੱਲ ਹੋਈ ਆ ਕਿਵੇਂ ਮੌਤ ਹੋਈ ਆ ਇਹਨਾਂ ਦੀ ਇਹਦੀ ਨੂਹ ਤਾਂ ਕਰਦੀ ਦੀ ਫਿਰ ਸਮਝਾ ਕੇ ਵੀ ਆਏ ਆ ਉਹਦੇ ਫਿਰ 6:30 ਵਜੇ ਠੱਕੇ ਨਟਾ ਕੇ ਪੇਤੀ ਜੀ ਦੇ ਭਾਈ ਨਹੀਂ ਨੂਹ ਦਾ ਕੀ ਨਾਮ ਹੈ ਜੀ ਸਰਬਜੀਤ ਕੌਰ ਕਿਹੜੇ ਪਿੰਡ ਦੀ ਗੱਲ ਆ ਇਹ ਇਹ ਦੰਦਰਾਲਾ ਢਿੰਸੀ ਦੀ ਅੱਛਾ ਕਿੰਨੀ ਕੁ ਉਮਰ ਆ ਉਹਨਾਂ ਦੇ ਨੂਹ ਦੀ ਹਾਂ ਜੀ ਤੇਰੇ ਬੈਰੀ ਘਰ ਦਿਵਸ ਇਤੋਂ ਕੰਡਾ ਜੀ ਕਿੰਨੇ ਸਾਲ ਹੋ ਗਏ ਵਿਆਹ ਨੂੰ 20 ਸਾਲ ਹੋ ਗਏ ਹੋਜੇ ਅੱਛਾ ਤੇ ਇਹਨਾਂ ਦੀ ਕਿੰਨੀ ਉਮਰ ਸੀ ਰਾਜਿੰਦਰ ਕੌਰ ਜੀ ਦੀ 65 ਸਾਲ ਕੀ ਕਾਰਨ ਕੀ ਹੋਇਆ ਕਿ ਉਹ ਦਵਾਈ ਪਲਾਈਆ ਉਹਨਾਂ ਪਰ ਲੜਦੀ ਘਰੇ ਕਰੇ ਹਰ ਵਕਤ ਰੱਖਦੀ ਸੀ ਅੱਛਾ ਜੀ ਉੱਠਦੀ ਸੀ ਤੇ ਉਹਦਾ ਚੁਬੜਾ ਵੀ ਟੁੱਟਿਆ ਹੋਇਆ ਸੀ ਇੱਕ ਮਿੰਟ ਇੱਕ ਮਿੰਟ ਬਾਈ ਮੈਨੂੰ ਬੰਦ ਕਰ ਦੇ ਉਧਰ ਖੜਾ ਹੋ ਰਜੀਤ ਸਿੰਘ ਜੀ ਕੀ ਗੱਲ ਹੋਈ ਆ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਆ ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰ ਆ ਇਹਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਆ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਆ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਵਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ ਘਰ ਵਾਲੇ ਨਾਲ ਬਿਹਾਰ ਵੀ ਹੋ ਗਿਆ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਐ ਸਾਰਿਆਂ ਨੂੰ ਕੁੱਟਦੀ ਮਾਰਦੀ ਐ ਜੀ ਘਰ ਵਾਲਾ ਤਾਂ ਪਾਗਲ ਕਰਿਆ ਪਿਆ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਐ ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ ਪੰਜ ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਦੋਂ ਬਾਅਦ ਚ ਸੁਣ ਚਾਹੀਏ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਐ ਆਪਣੀ ਸੱਸ ਨੂੰ ਆਪਣੀ ਸੱਸ ਨੂੰ ਹਾਂ ਜੀ ਅੱਛਾ ਜੀ ਇਹ ਨੂੰ ਪੁਲਿਸ ਨੇ ਕਿਸ ਤਰੀਕੇ ਕਰਿਆ ਹਾਂ ਜੀ ਉਹ ਕੱਲ ਗ੍ਰਿਫਤਾਰ ਕਰ ਲਈ ਜੀ ਪੁਲਿਸ ਦੇ ਉਹ ਜੀ ਹਾਂਜੀ ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ ਅੱਜ ਪੋਸਟ ਮਾਰਡਮ ਕਰਾ ਰਹੇ ਆ ਕੀ ਮੰਨ ਕੀ ਕਰਦੇ ਆ ਤੁਸੀਂ ਅੱਜ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ ਕਾਲੂ ਕਿਸੇ ਨਾਲ ਕੋਈ ਇਹ ਜੀ ਕੋਈ ਨੂੰ ਕਿਸੇ ਹੋਰ ਨਾਲ ਨਾ ਕਰ ਸਕੇ ਝਗੜਾ ਅਸਲੀ ਗੱਲ ਕੀ ਆ ਵਿੱਚੋਂ ਝਗੜਾ ਜੀ ਉਹ ਤਾਂ ਸਰਦਿਆੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ ਪੈਸਾ ਪੈਸਾ ਸਾਰੀ ਦੀੜੀ 50 55 ਵਿੱਗੇ ਜ਼ਮੀਨ ਆ ਜੀ ਅੱਛਾ ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ ਸਾਰੀ ਡੜੀ ਪੈਸੇ ਪੈ ਕਰੀ ਜਾਂਦੀ ਆ ਪਰ ਜਿਵੇਂ ਜੀ ਕਮੀਨ ਕਪੂ ਵੀ ਹਜੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ ਨਹੀਂ ਹੁਣ ਜਿਵੇਂ ਆ ਬਜ਼ੁਰਗਾਂ ਨੇ ਦੱਸਿਆ ਵੀ ਪ੍ਰੋਪਰਟੀ ਆਪਣੇ ਨਾਮ ਤਬਦੀਲ ਪ੍ਰੋਪਰਟੀ ਉਹ ਕਹਿੰਦੀ ਵੀ ਮੇਰੇ ਨੋ ਕਰਾਓ ਜੀ ਕੁਝ ਮੋਪੋਤੇ ਨੂੰ ਕਰਾਈ ਵੀ ਜਾਚੇ ਨੇ ਜੀ ਅੱਛਾ ਤੇ ਕੁਝ ਉਹਦੇ ਨਾਂ ਆਉਂ ਕਹਿੰਦੀ ਉਹ ਵੀ ਸਾਨੂੰ ਦਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰਾਓ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵਾਂ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਆ ਤੁਸੀਂ ਮੰਨਦੇ ਹੋ ਇਹੀ ਕਾਰਨ ਆ ਵੀ ਜ਼ਮੀਨ ਆਪਣੇ ਨਾਮ ਕਰਾਉਣ ਨੂੰ ਨਹੀਂ ਜ਼ਮੀਨ ਵੀ ਉਹਦਾ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਇਹ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦੀ ਜੋ ਉਹਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਗੇ ਚਾਚੇ ਤਾਂ ਇਹ ਕਿਸੇ ਨਾਲ ਨਹੀਂ ਬੰਦੀ ਜੋ ਨਾ ਹੋ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਸਰਦੀ ਵਾਲੀ ਵਸਤੇ ਇਹਨਾਂ ਨੂੰ ਇਹ ਤੇਰ ਜਿੰਦਰ ਕੌਰ ਸੀ ਜਿਹਨਾਂ ਰਾਹ ਟਿੰਸਾ ਦੀ ਰਹਿਣ ਵਾਲੀ 65 ਸਾਲ ਉਮਰ ਕਰੀ 65 ਸਾਲ ਸੀ ਇਹਦੀ ਫਿਰ ਇਸਦੀ ਨੂੰ ਸੀ ਸਰਬਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ 32 ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮਾਮਲੇ 'ਚ ਇਹ ਮਾਮਲਾ ਕਿ ਕਿਸ ਕਾਰਨ ਇਹ ਦਵਾਈ ਕੋਈ ਘਰੇਲੂ ਹੋਊਗਾ